ਜ਼ਿਲ੍ਹਾ ਰੂਪਨਗਰ ਦੇ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਣਾ ਦੇ ਵੱਲੋਂ ਆਰੰਭੀ ਵਿਸ਼ੇਸ਼ ਮੁਹਿੰਮ ਦੇ ਤਹਿਤ ਸ਼੍ਰੀ ਅਨੰਦਪੁਰ ਸਾਹਿਬ ਦੇ ਉਪ ਪੁਲਿਸ ਕਪਤਾਨ ਅਜੇ ਸਿੰਘ ਦੀ ਅਗਵਾਈ ਦੇ ਵਿੱਚ ਤੇ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ ਦੀ ਨਿਗਰਾਨੀ ਦੇ ਵਿੱਚ ਭਰਤਗੜ੍ਹ ਪੁਲਿਸ ਨੇ ਇੱਕ ਮੁਕੱਦਮੇ ਦੇ ਵਿੱਚ ਟਰੱਕ ਚੋਰੀ ਕਰਨ ਵਾਲੇ ਉਕਤ ਦੋਸ਼ੀ ਨੂੰ ਕਾਬੂ ਕੀਤਾ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਐਸਆਈ ਸੁਖਵਿੰਦਰ ਸਿੰਘ, ਇੰਚਾਰਜ ਪੁਲਿਸ ਚੌਂਕੀ ਭਰਤਗੜ੍ਹ ਨੇ ਦੱਸਿਆ ਕਿ ਅਵਤਾਰ ਸਿੰਘ ਪੁੱਤਰ ਚਰਨ ਸਿੰਘ, ਜਿਸ ਦੇ ਵੱਲੋਂ ਸ਼ਿਕਾਇਤ ਦੱਸੀ ਗਈ ਸੀ ਕਿ ਉਸ ਦਾ ਟਰੱਕ ਕਿਸੇ ਨਾਮਾਲੂਮ ਵਿਅਕਤੀ ਦੇ ਵੱਲੋਂ ਜਿਹੜਾ ਚੋਰੀ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤਫਤੀਸ਼ ਸ਼ੁਰੂ ਕੀਤੀ ਤੇ ਦੋਸ਼ੀ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਅ, ਵਿਅਕਤੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ ਤੇ ਵੱਡੇ ਖੁਲਾਸਿਆਂ ਦੀ ਵੀ ਇਸ ਤੋਂ ਉਮੀਦ ਜਤਾਈ ਗਈ ਹੈ। ਇਹ ਜਿਹੜਾ ਦੋਸ਼ੀ ਹੈ, ਇਹ ਲੁਧਿਆਣਾ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਵੱਡੇ ਖੁਲਾਸਿਆਂ ਦੀ ਉਮੀਦ ਜਤਾਈ ਗਈ ਹੈ।
ਹਾਂਜੀ ਸੁਖਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਹਾਂ, ਤੁਹਾਡੇ ਵੱਲੋਂ ਇੱਕ ਜਿਹੜੀ ਫੋਟੋ ਸ਼ੇਅਰ ਕੀਤੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ ਜਰਾ, ਕਿ ਕਾਹਦੇ ਜੁਰਮ 'ਚ ਫੜਿਆ ਹੈ?
ਹਾਂ ਹਾਂਜੀ ਹਾਂਜੀ ਭਾਜੀ, ਹਾਂਜੀ।
ਹਾਂ, ਦੱਸਿਓ ਜਰਾ ਕੌਣ ਹੈ, ਕਿ ਕਾਹਦੇ ਜੁਰਮ 'ਚ ਫੜਿਆ ਇਹਨੂੰ?
ਭਾ- ਭਾਜੀ ਆਪਣੇ ਕੋਲ ਨਾ ਇੱਕ ਮੁਕੱਦਮਾ ਨੰਬਰ ਸੀ ਪਹਿਲਾਂ ਬਤਾਲੀ ਬਟੇ ਚੌਵੀ।
ਜੀ ਜੀ ਜੀ।
ਇਹ ਟਰੱਕ ਚੋਰੀ ਹੋਇਆ ਸੀ ਦੋ ਢਾਈ ਮਹੀਨੇ ਪਹਿਲਾਂ।
ਜੀ ਜੀ।
ਤੇ ਉਹਦੇ 'ਚ ਨਾਮਲੂਮ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਸੀ।
ਜੀ।
ਉਹ ਤੋਂ ਆਪਾਂ ਇਹਨਾਂ ਦੋਸ਼ੀਆਂ ਦੀ ਭਾਲ ਕਰਕੇ ਤੇ ਕੇਸ ਨੂੰ ਟਰੇਸ ਕੀਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਜੀ ਜੀ। ਤੇ ਟਰੱਕ ਵੀ ਫੜ ਲਿਆ ਸੀਗਾ?
ਟਰੱਕ ਉਹ ਅੱਜੇ ਫੜਿਆ ਹੀ ਹੈ ਇਹਨੂੰ, ਟਰੱਕ ਹੁਣ ਬਰਾਮਦ ਕਰਾਉਣਾ ਜੀ।
ਅੱਛਾ, ਟਰੱਕ ਵੀ ਕਾਬੂ ਕਰ ਲਿਆ ਤੇ ਇਹ ਇਹ ਟਰੱਕ ਸਮੇਤ ਕਾਬੂ ਕੀਤਾ?
ਨਹੀਂ, ਟਰੱਕ ਬਰਾਮਦ ਕਰਾਉਣਾ ਜੀ ਆਪਾਂ ਇਹਨੂੰ, ਦੋ- ਨਹੀਂ, ਇਹਨੂੰ ਕਾਬੂ ਕਰ ਲਿਆ, ਹੁਣ ਟਰੱਕ ਬਰਾਮਦ ਕਰਾਉਣਾ ਜੀ।
ਅੱਛਾ, ਟਰੱਕ ਬਰਾਮਦ ਕਰਾਵਾਂਗੇ, ਕਿੱਥੇ ਇਹਨੇ ਵੇਚਿਆ ਹੈ?
ਉਹ ਇਹਦਾ ਪੁਲਿਸ ਰਿਮਾਂਡ ਲੈ ਲਿਆ ਜੀ।
ਅੱਛਾ, ਕਿਆ ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕਿਆ ਨਾਮ ਹੈ ਇਹਦਾ?
ਦੋ ਦੋ ਦਿਨ। ਇਹਦਾ ਨਾਮ ਹੈਗਾ ਜੀ ਰਾਜਦੀਪ ਸਿੰਘ ਵਾਲੀਆ ਉਰਫ ਸੁੱਖੀ
ਜੀ। ਜੀ। ਜੀ।
ਪੁੱਤਰ ਕੁਲਦੀਪ ਸਿੰਘ,
ਜੀ।
ਵਾਸੀ ਮਕਾਨ ਨੰਬਰ ਇੱਕ ਹਜ਼ਾਰ ਸਤਾਸੀ,
ਕਿਹੜਾ ਕਿਹੜੀ ਜਗ੍ਹਾ ਹੈ?
ਬੰਤ ਕਲੋਨੀ, ਆਜ਼ਾਦ ਨਗਰ, ਲੈ ਲਹਿੜੀ ਰੋਡ, ਖੰਨਾ ਜੀ, ਜ਼ਿਲ੍ਹਾ ਲੁਧਿਆਣਾ।
ਖੰਨੇ ਵੱਲ ਤੋਂ ਰਹਿਣ ਵਾਲਾ ਇਹ? ਤੇ ਇਹਨੇ ਜਿਹੜਾ ਟਰੱਕ ਚੋਰੀ ਕਰਿਆ ਸੀ, ਉਹ ਕਿੱਥੋਂ ਕਰਿਆ ਸੀ?
ਹਾਂਜੀ ਹਾਂਜੀ। ਇਹਨੇ ਕਰਿਆ ਸੀ ਬਾਬਾ ਜੀ ਸੰਤ ਹੰਸਾਲੀ ਵਾਲੇ ਡੇਰਿਆਂ ਤੇ ਭਰਤਗੜ੍ਹ ਪੁਲਿਸ।
ਭਰਤਗੜ੍ਹ ਕੋਲ। ਕਦੋਂ ਦੀ ਘਟਨਾ ਸੀ ਇਹ?
ਇਹ ਘਟਨਾ ਹੈਗੀ ਸੀ ਜੀ ਉਨੱਤੀ ਪੰਜ ਦੀ।
ਉਨੱਤੀ ਪੰਜ ਦੀ ਘਟਨਾ ਸੀ ਤੇ ਉਹ ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਮੇਰੇ ਤੋਂ ਪਹਿਲਾਂ, ਹਾਂਜੀ। ਨਹੀਂ, ਮੇਰੇ ਤੋਂ ਪਹਿਲਾਂ ਸੀ ਜੀ ਮੁਕੱਦਮਾ ਦਰਜ ਰਜਿਸਟਰ ਹੋਇਆ ਸੀ।
ਹਾਂ, ਅ, ਪਹਿਲਾਂ ਤੋਂ ਹੀ ਥਾਣੇ ਵਿੱਚ ਦਰਜ ਸੀਗਾ ਤੁਹਾਡੇ ਚੌਕੀ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਇਹ ਤੁਸੀਂ ਇਹਦੀ ਤਫਤੀਸ਼ ਕਰਕੇ ਇਹਨੂੰ ਫੜਿਆ?
ਬਿਲਕੁਲ ਜੀ, ਬਿਲਕੁਲ।
ਜੀ, ਤੇ ਅੱਜ ਹਾਲੇ ਤੱਕ ਕੋਈ ਅੱਗੇ ਪੇਸ਼ ਕੀਤਾ ਜਾਂ ਨਹੀਂ ਹੈ?
ਨਹੀਂ, ਪੇਸ਼ ਅੱਜੇ ਹੁਣੇ ਕਰਕੇ ਅੱਜੇ ਫੜਿਆ ਜੀ, ਅੱਜੇ ਪੇਸ਼ ਕਰਕੇ ਰਿਮਾਂਡ ਲੈ ਲਿਆ ਇਹਦਾ ਦੋ ਦਿਨ ਦੇ। ਹੁਣ ਉਹ ਟਰੱਕ ਬਰਾਮਦ।
ਇਹ ਦੋ ਦਿਨ ਦੇ ਰਿਮਾਂਡ ਦੇ ਵਿੱਚ ਦੱਸਣਗੇ ਕਿੱਥੇ ਕਿਆ ਟਰੱਕ ਕਿੱਥੇ ਗਿਆ, ਕਿਆ ਨਹੀਂ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।